ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਕਲਾਂ ਦੇ ਵਿੱਚ ਤੇ ਮਾਲਾ ਕਲਾਂ ਪਿੰਡ ਦੇ ਵਿੱਚ ਤੇ ਭਲੂਰ ਵਾਲੀ ਸੜਕ ਦੇ ਉੱਤੇ ਸੁਖਵੀਰ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਹਾਂ। ਵਪਾਰ ਦਾ ਕੰਮ ਆ, ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਦੋ ਵੱਛੀਆਂ ਦੇ ਦਰਸ਼ਨ ਕਰਵਾਉਣੇ ਆ ਮਿੱਤਰੋ, ਤੇ ਇੱਕ ਤੁਹਾਨੂੰ ਗਾਂ ਵਿਖਾਉਣੀ ਆ। ਟੋਟਲ ਜਾਨਵਰ ਆਪਾਂ ਤੁਹਾਨੂੰ ਤਿੰਨ ਵਿਖਾਉਣੇ ਆ ਤੇ ਤਿੰਨਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨਾਲ, ਕਰਦੇ ਆ ਮੁਲਾਕਾਤ। ਆਓ ਲੈਂਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਖਵੀਰ ਬਾਈ?
ਵਧੀਆ ਜੀ ਵਧੀਆ।
ਸਿਹਤਾਂ, ਘਰ ਪਰਿਵਾਰ? ਚਲੋ ਸ਼ੁਕਰ।
ਕੋਈ ਗੱਲ ਨਹੀਂ।
ਅੱਛਾ, ਇਹ ਦੱਸ ਮੈਨੂੰ ਵੀ ਆ ਦੋ ਵੱਛੀਆਂ ਤੇਰੇ ਕੋਲ ਤੇ ਇੱਕ ਗਾਂ ਹਨਾ, ਤਿੰਨ ਜਾਨਵਰ ਅੱਜ ਹਨਾ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਇਹ ਦੱਸ ਵੀ ਆ ਵੱਛੀਆਂ ਦੀ ਉਮਰ ਕਿੰਨੀ ਕਿੰਨੀ ਹੈ ਦੋਵਾਂ ਦੀ?
ਇਹ ਜੀ ਡੇਢ ਡੇਢ ਸਾਲ ਦੱਸ ਕੇ ਦਿੱਤੀਆਂ ਸਹੀ, ਆਪਾਂ ਕੋਈ ਝੂਠ ਨਹੀਂ ਮੰਨਿਆ। ਮੈਂ ਤਾਂ ਕਹਿੰਦਾ ਇਹ 11 ਮਹੀਨਿਆਂ ਦੀ ਹੈ, 10 ਦੀ ਆ।
ਅੱਛਾ, ਡੇਢ ਡੇਢ ਸਾਲ ਦੀਆਂ।
ਹਾਂ, ਅੰਦਾਜ਼ਾ ਇਹਦੇ ਅੰਦਰ ਬਾਹਰ ਕਹਿ ਕੇ ਦਿੱਤੀਆਂ ਅਗਲੇ ਨੇ।
ਠੀਕ ਆ ਬਾਈ।
ਹਾਂਜੀ
ਅੱਛਾ, ਵੱਛੀਆਂ ਤੇਰੀਆਂ ਦੋਵੇਂ ਕ੍ਰੋਸ ਆ ਗਈਆਂ ਹਨਾ?
ਹਾਂਜੀ, ਨਾ ਮੱਤ ਦੀਆਂ ਹੀ
ਹਾਂ, ਵੀ ਮੰਨ ਲਾ ਜਾਣੀ ਕਿ ਕਹਿਣ ਤੋਂ ਭਾਵੇਂ ਆ ਵੀ ਵਧੀਆ ਚੀਜ਼ ਰਹਿਣਗੀਆਂ।
ਚੰਗੀਆਂ। ਹਾਂਜੀ
ਹਾਂ, ਤੇ ਇਹ ਦੱਸ ਮੈਨੂੰ ਵੀ ਮਾਵਾਂ ਦੇ ਦੁੱਧ ਦੱਧ ਪੁੱਛੇ ਸੀ ਜਾਂ ਨਹੀਂ ਪੁੱਛ ਕੇ ਲਿਆ?
ਬਾਈ, ਜਿਹਨੂੰ ਮਰਜ਼ੀ ਪੁੱਛ ਲਈ, ਉਹਨੇ 22 ਕਿਲੋ ਤੋਂ ਘੱਟ ਕਿਸੇ ਨੇ ਨਹੀਂ ਕਹਿਣਾ, ਹਨਾ।
ਇਹ ਤਾਂ ਗੱਲ ਤੇਰੀ ਸਹੀ ਆ।
ਇਹ ਅਗਲਾ ਆਪਦੀ ਸਾਂਭ ਲੂਗਾ, ਚੰਗਾ ਦੇ ਦੇਣਾ ਤੇ ਨਹੀਂ ਪਹਿਲਣਾ ਬੱਚਿਆਂ ਤੈਨੂੰ ਪਤਾ ਹੁਣ ਮੁੱਲ ਚੰਗਾ ਪਾਈ ਜਾਂਦੀਆਂ, ਸਾਂਭਣ ਵਾਲੇ ਤੇ ਮੁੱਲ ਪਾਉਂਦੀਆਂ ਯਾਰ।
ਹਾਂ ਹਾਂ, ਇਹ ਤਾਂ ਗੱਲ, ਟੀਕਾ ਲੈਣ ਵਾਲੀਆਂ, ਬਾਕੀ ਹੋਰ 2 ਮਹੀਨਿਆਂ ਦਾ ਹੀ ਟੀਕਾ ਲੈ ਲੈਣਾ।
ਹਾਂ ਹਾਂ, ਆ ਪਹਿਲਾਂ ਦੇ ਵੀ ਇੱਕ ਵਾਰੀ ਬੋਲੀ ਸੀਗੀ, ਇਹ ਤਾਂ ਬਣਾਈ ਭਰਾ ਐਂਡੀ ਕਹਦੇ ਤੇ ਹਾਂ, ਬਾਕੀ ਉਹ ਬੂਥੀ ਬਾਥੀ ਦੀ ਬਹੁਤ ਚੰਗੀ ਬਾਈ।
ਹਾਂ, ਬਣ ਜੂ ਵੱਛੀ ਦਾ ਵਜਨ ਵਜਨ ਚੌਦੇ ਬਣ ਜਾਣਾ ਇਹਨੇ। ਹਾਂ, ਫੇਸ ਦੀ ਚੰਗੀ ਆ ਵੱਛੀ।
ਸ਼ਾਇਦ ਇਹ ਖੀਰੀ ਹੋਈ ਹੈ।
ਹਾਂ, ਖੀਰੀ ਹੋਣੀ ਆ।
ਹਾਂਜੀ, ਪੜ ਦਿੰਦੇ
ਚੱਲ ਪੱਟ ਦੇ ਫਿਰ ਵੀ।
ਇਹ ਖੀਰੀ ਆ, ਖੀਰੀ ਆ, ਦੋਂਦੀ ਆ ਬਾ ਫਿਰ ਇਹ ਦੋਂਦੀ ਹੋਊਗੀ, ਉਹ ਪਿਓਰ ਖੀਰੀ ਆ ਫਿਰ।
ਹੈਂ, ਹੂੰ, ਦੋਂਦੀ ਸੀਗਾ ਤੇ ਉਹ ਠੀਕ ਆ। ਅੱਛਾ, ਐਂ ਦੱਸ ਬਾਈ, ਹੈਂ, ਦੋਂਦੇ ਉਹਨੇ ਕੱਢੇ ਹੋਣਗੇ।
ਦੋਂਦੇ ਕੱਢੇ ਆ ਇਹਨੇ ਫਿਰ, ਕੱਢੇ ਆ ਜੇ ਦੋਂਦੇ ਕੱਢੇ ਆ ਜੇ। ਹਾਂ,
ਹਾਂ, ਤੇ ਇਹਨੇ ਪੂਰੇ ਇਹ ਉਹਦੇ ਨਾਲੋਂ ਛੋਟੀ ਆ।
ਇਹ ਛੋਟੀ ਉਹਦੇ ਨਾਲ, ਇਹਦੇ ਪੱਟ ਕੇ ਵਿਖਾਉਂਦੇ ਆ।
ਗਾਈ ਦੀ ਕਰਦੇ ਕਨਫਰਮ ਭਰਾਵਾ, ਬਾਅਦ ਚ ਮੈਨੂੰ ਕਹਿ ਦਿੰਦੇ ਆ।
ਇਹ ਥੋੜੀ ਜ਼ਿਆਦਾ ਡਰਦੀ ਕਰਕੇ ਆਂਦੇ ਜੀ।
ਵੱਛੀਆਂ ਨਹੀਂ, ਨਾਸਾਂ ਫੜਿਆ ਕਰ ਇਹਨਾਂ ਦੀਆਂ, ਇਹ ਨਾਸਾਂ ਤੋਂ ਕਾਬੂ ਆਉਂਦੀਆਂ ਹੁੰਦੀਆਂ ਬਸ, ਗੋਕਾ ਹਮੇਸ਼ਾ ਨਾਸਾਂ ਤੋਂ।
ਇਹ ਦੋਂਦੀ ਹੈ, ਇਹ ਸਹੀ ਹੈ ਜੀ।
ਠੀਕ ਆ ਕਿ ਅੱਛਾ, ਲੈ ਦੱਸ ਤੋਰਨੀ ਉਹਦਾ ਆਪਾਂ ਕੀ ਆ ਯਾਰ ਇਹਨਾਂ ਨੂੰ ਹਨਾ, ਰੇਟ ਇਹਨਾਂ ਦਾ ਕੀ ਰਹੂਗਾ ਦੋਵਾਂ ਦਾ?
ਐਵੇਂ ਆਪਾਂ ਖੀਰੀਆਂ ਵੇਖੀਆਂ ਨਹੀਂ ਸੀ। ਹਾਂਜੀ ਹਾਂਜੀ, ਜੇ ਜੋੜੇ ਦਾ ਕਰਾਉਣਾ ਜੀ ਕੱਲੀ, ਇਹਦਾ 12,000 ਰੁਪਈਆ ਜੀ, ਇਹਦਾ 10,000 ਰੁਪਈਆ।
ਕੱਲੀ ਕੱਲੀ ਦਾ ਇੱਕ ਵਾਰੀ ਦੱਸ ਦੇ। ਹਾਂ, ਅੱਛਾ, ਤੇ ਇਹਦਾ ਜੇ ਕੋਈ ਐ ਕਵੇ ਯਾਰ ਬਈ ਸੁਖਵੀਰ ਕਿਰਾਇਆ ਵੀ ਪੈਣਾ ਤੇ ਅਸੀਂ ਦੋਵੇਂ ਹੀ ਲੈ ਜਾਂਦੇ ਆ ਯਾਰ, ਇੱਕ ਵੀ ਸਾਂਭਣੀ ਤੇ ਦੋਵੇਂ ਹੀ ਸਾਂਭੀ ਜਾਣਾ ਵਾ, 20,000 ਦੀਆਂ ਜੋੜਾ, ਉਹਦੇ ਵਿੱਚੋਂ ਕੋਈ ਮਾਣ ਤਾਣ
20,000 ਰੁਪਈਏ ਦੀਆਂ ਦੇ ਦਾਂਗੇ ਬਈ। ਨਾ ਮੱਤ ਦਾ ਪਾਵਾਂ ਹੋਵੇ ਪਰ ਨਹੀਂ ਹੁੰਦਾ,
ਲੈ ਲਈ ਭਾਵੇਂ ਦੀ 22,000 ਹੀ, 100 ਕਿਲੋਮੀਟਰ ਦੇ ਘੇਰੇ 'ਚ ਪਹੁੰਚ ਕਰ ਦੇਂਗਾ ਫਰੀ?
ਕਰ ਦਾਂਗੇ, ਕਰ ਦਾਂਗੇ।
ਹੈਂ, ਪੱਕੀ ਗੱਲ ਆ? ਚੱਲ ਠੀਕ। ਲੈ ਮਿੱਤਰੋ, ਮੁੱਲ ਦੇਣੀਆਂ 22,000 ਦੀਆਂ ਹੀ ਆ ਬਾਈਆਂ ਦਾ, ਪਰ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫਰੀ ਹੋ ਜੂਗੀ ਤੁਹਾਨੂੰ, ਦੋਵੇਂ ਜੋੜਾ 22,000 ਦਾ ਮਿਲ ਜੂਗਾ। ਅੱਛਾ, ਐਂ ਦੱਸ ਮੈਨੂੰ ਵੀ ਇਹ ਤਾਂ ਹੋ ਗਈਆਂ ਆਪਣੀਆਂ ਵੱਛੀਆਂ, ਤੇ ਆਹ ਗਾਂ ਦੀ ਕੀ ਡਿਟੇਲ ਆ ਬਾਈ?
ਹਾਂਜੀ, ਗਾਂ ਜੀ ਡੇਢ ਮਹੀਨੇ ਦੀ ਲਾ ਲਓ ਜੀ, ਮਹੀਨੇ ਦੀ ਲਾ ਲਓ, ਦੋਵਾਂ ਦੀ ਲਾ ਲਓ ਜੀ, ਇੰਨੇ ਕੁ ਟਾਈਮ ਦੇ ਅੰਦਰ ਬਾਹਰ ਸੂਈ ਆ।
ਠੀਕ ਆ। ਬੱਚਾ ਵੀਰੇ?
ਤੇ ਬੱਚਾ ਹੈ ਨਹੀਂ।
ਅੱਛਾ, ਹੈ ਨਹੀਂ, ਠੀਕ ਆ।
ਤੇ ਬਾਕੀ ਆਪਣੇ ਘਰੇ ਹੀ ਸੀਗੀ ਤੇ ਆਪਾਂ ਮੈਂ ਸੂਈ ਕਰਕੇ ਆਪਾਂ ਗਾਂ ਵੇਚ ਦੇਣੀ ਆ।
ਠੀਕ ਆ। ਅੱਛਾ, ਮੈਂ ਸੂਪੀ ਤੇਰੀ ਹੁਣ।
ਮੈਂ ਸੂਈ ਆਪਣੀ ਆਵੇ।
ਠੀਕ ਆ ਬਾਈ।
ਤੇ ਇਹ ਥੱਲੇ ਹੀ 15 ਵੀ ਹੋ ਜਾਂਦਾ, 14 ਵੀ ਹੋ ਜਾਂਦਾ ਜੀ, ਬਸ 14 ਦਾ ਅੰਦਾਜ਼ਾ ਅੰਦਰ ਬਾਹਰ ਮੰਨ ਕੇ ਲੈ ਲੈ ਕੋਈ ਵੀ।
ਅੱਛਾ, ਦੁੱਧ ਕਿੰਨਾ ਇਹਦੇ ਥੱਲੇ ਵੀਰੇ ਗਾਂ? ਵੀ 14 ਦੇ ਅੰਦਰ ਪਰ।
ਬਾਕੀ ਸੀਲ ਠੰਡੀ ਦੋਵੇਂ ਪਾਸੇ ਬਹਿ ਕੇ ਚਲੋ, ਜਿਵੇਂ ਮਰਜ਼ੀ ਕਰੀ ਚਲੋ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਅੱਛਾ, ਬਣੀ ਬੁਣੀ ਕੋਈ ਸੁਖਬੀਰ ਬਾਈ ਹਜੇ?
ਨਹੀਂ ਬਣੀ ਨਹੀਂ, ਐਵੇਂ ਕਈ ਮੈਂ ਨਹੀਂ ਕਹਿ ਕੇ ਦੇਣਾ ਵੀ ਟੀਕਾ ਭਰਾਇਆ ਵਾ, ਲੋਕੀ 15 ਦਿਨ ਵੇਖ ਲੈਣ, ਜਮਾਂ ਨਹੀਂ ਕਹਿਣਾ ਬਾਈ।
ਠੀਕ ਆ ਵੀਰੇ। ਅੱਛਾ, ਐਂ ਦੱਸ ਚਵਾਈ ਕਿਵੇਂ ਲੱਗੀ ਆ ਵੀਰੇ?
ਬਸ ਚਵਾਈ ਚ ਪੂਰੀ ਗੱਲ ਦੀ।
ਓਕੇ ਆ ਜਾਵਾਂ।
ਹਾਂ, ਠੰਡੀ ਠੁੰਡੀ ਸੀਲ।
ਠੀਕ, ਗਰਮੀ ਗੁਰਮੀ ਵੀ ਨਹੀਂ ਮਨਾਉਂਦੀ ਹਨਾ?
ਨਾ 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 ਨਾ, ਆ ਵੀ ਜਿਵੇਂ ਮਰਜ਼ੀ।
ਅੱਛਾ, ਦੇਣੀ ਕਿੰਨੇ ਦੀ ਆ ਯਾਰ? ਮੁੱਲ ਨਾ ਕਰੀ, ਦੇਣ ਲੈਣ ਵਾਲਾ ਰੱਸਾ ਫੜਾ।
ਮੁੱਲ ਭਲਾ 50 ਕਰਾ ਲਓ, 52 ਕਰਾ ਲਓ, 45,000 ਰੁਪਏ ਦੀ ਆਪਾਂ ਦੇਣੀ ਆ ਬਾਈ।
ਇਹਦੇ ਵਿੱਚ ਹੋਰ ਕੋਈ ਗੁੰਜਾਇਸ਼ ਥੋੜੀ ਬਹੁਤ?
ਆਏ ਗਏ ਦਾ ਮਾਨ ਤਾਨ ਮਾੜਾ ਮੋਟਾ ਹੋਊਗਾ ਜੀ।
ਠੀਕ ਆ ਬਾਈ। ਤੇ ਦੁੱਧ 14 ਕਿਲੋ ਦੋਵੇਂ ਟਾਈਮ ਐਨ ਕੰਡੇ ਰੱਖ ਦੂਗੀ?
ਮੈਂ ਨਾ ਚਵਾ ਕੇ ਦੇ ਦਾਂਗੇ ਬਾਈ, ਚਵਾ ਕੇ ਦੇ ਦਾਂਗੇ, ਠੰਡੀ ਸੀਲ ਆ।
ਓਕੇ, ਕੱਢੀ ਬਾਹਰੋਂ ਤੋਰੀ ਵੀਰੇ ਮੜਾ। ਲੈ ਮਿੱਤਰੋ, 14 ਕਿਲੋ ਦੁੱਧ ਕੰਡੇ ਧਰ ਲਿਓ ਭਾਵੇਂ ਦੀ ਕਰਮ ਵਾਲੀ ਦਾ, ਗਾਂ ਚੰਗੀ ਰਹੂਗੀ ਤੁਹਾਨੂੰ ਜਿਹੜੇ ਪੁਰਾਣੇ ਆ ਰੰਗ ਆ ਨਸਲ।
ਬਾਕੀ ਗਰਮੀ ਗੁਰਮੀ ਕੋਈ ਜਮਾਂ ਹੀ ਨਹੀਂ ਮਨਾਉਂਦੀ ਬਾਈ ਯਾਰ।
ਬਾਕੀ ਇੱਕ ਗੱਲ ਹੋਰ ਵੀ ਹੈ ਬਾਈ, ਰੁੱਤ ਆ ਗਈ 17 16 17 ਦੇ ਵੀ ਜਾ ਵੜੂ ਅੱਗੇ।
ਬਾਈ ਜਾ ਹੁਣ ਵੀ ਜਾ ਵੜੂਗੀ, ਆਪਾਂ ਬਾਹਲਾ ਨਹੀਂ ਪਾਉਂਦੇ, ਨਾਰਮਲ ਖੁਰਾਕ ਤੇ ਆ।
ਹੂੰ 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 ਉਹ ਬਾਹਲਾ ਧੱਕਣਾ ਵੀ ਨਹੀਂ ਚਾਹੀਦਾ ਬੈੜ ਸੋਹਣੀ ਆ ਤੇਰੀ ਯਾਰ, ਇਹ ਵੇਖ ਜੋ ਬਾਈ ਪਹਿਲੇ ਘਰੇ ਰੱਖਣ ਵਾਲੇ ਨੂੰ ਮਾੜਾ ਵੀ ਨਹੀਂ ਸੌਦਾ ਯਾਰ।
ਜਾਨ ਨੂੰ ਹੁਣ ਵੀ ਜਾ ਵੜੂ, ਇਹਨੂੰ ਕੀ ਹੋਇਆ ਬਾਈ? ਨਹੀਂ ਨਹੀਂ ਨਹੀਂ, ਨਾਰਮਲ ਤੇ, ਨਾਰਮਲ ਤੇ। ਪੂਰੀ ਪੂਰੀ ਚੰਗੀ ਬਾਈ। ਨਹੀਂ ਗਈ।
ਪਤਾ ਕੀ ਗੱਲ ਆ ਬਾਈ, ਦੁੱਧ ਟਕਾ ਕੇ ਪੀ ਜਾਵੇ, ਗੱਭਣ ਕਰਕੇ ਫਿਰ 42 43 ਦੇ ਜਿਹਨੂੰ ਮਰਜ਼ੀ ਦੇ ਦੇ ਯਾਰ, ਹਨਾ। ਚਲੋ ਇਹਨੇ ਨਹੀਂ ਵੀ ਵੇਚਣੀ ਹੈਗਾ, ਤਿਆਰੀ ਤੇ ਵੀ ਗਾਂ 55 60 ਦੀ ਬਣ ਜਾਣੀ ਆ।
60,000 ਰੁਪਏ ਦੀ ਤਿਆਰ ਹੁੰਦੀ ਹੈ ਜੀ।
ਹਾਂ ਹਾਂ, ਨਹੀਂ ਇਹ ਤੇਰਾ ਸੌਦਾ ਠੀਕ ਆ।
ਰੰਗ ਰੁੰਗ ਬਹੁਤ ਸੋਹਣਾ ਜੀ।
ਦੇਣ ਦੇ ਐਂ ਕਹਦੇ ਹੁਣ 45 ਵਾਲਾ ਰਾਹ ਛੱਡ ਕੇ ਵੀਰਾ ਬਣ ਕੇ ਕਿੰਨੇ ਦੀ?
ਜੇ ਜੈਸ ਨੋ ਕਰਨੀ 43,000 ਦੀ ਕਰਾਂਗੇ ਬਾਈ।
43,000 ਦੀ, ਜਿਸ ਤੇ ਨੋ ਜਾਵਾਂ। ਅੱਛਾ, ਜੇ ਕੋਈ ਇਹਦਾ ਵੀ ਆਖਿਆ ਵੀ ਯਾਰ ਪਹੁੰਚ 45 ਲੈ ਲਈ, ਪਹੁੰਚ ਕਰਦੇ 100 ਕਿਲੋਮੀਟਰ ਕਰ ਦੇਂਗੇ ਵੀ?
ਕਰ ਦਾਂਗੇ ਕਰ ਦਾਂਗੇ।
ਚੱਲ ਠੀਕ ਆ, ਲੈ ਵੀ। ਅੱਛਾ, ਨੰਬਰ ਦਈ ਬਾਈ।
ਨੰਬਰ 8729030281।
8729030281, 8729030281 ਬਾਈ ਦਾ ਫੋਨ ਨੰਬਰ ਆ।
ਹਾਂਜੀ।
ਇਹ ਤਿੰਨ ਜਾਨਵਰ ਪਿੰਡ ਮਾਲਾ ਕਲਾਂ ਤੇ ਜ਼ਿਲ੍ਹਾ ਮੋਗਾ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਦੋ ਵੱਛੀਆਂ ਤੇ ਇੱਕ ਗਾਂ। ਹੁਣ ਬਾਹਲੀ ਗਾਂ ਗਾਂ ਕਰਾਉਣਾ ਮੈਂ ਪਾਪਾ। ਧੰਨਵਾਦ।